ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ 'ਚ ਸਾਰੀਆਂ ਭੈਣਾਂ ਦਾ ਫਿਰ ਤੋਂ ਸਵਾਗਤ ਹੈਗਾ। ਅੱਜ ਦੀ ਇਸ ਵੀਡੀਓ ਵਿੱਚ ਜੀ ਆਪਾਂ ਸਕੀਵੀਆਂ ਦੇ ਕੁਝ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ, ਜੋ ਕਿ ਟ੍ਰੈਂਡਿੰਗ 'ਚ ਰਹਿਣ ਵਾਲੇ ਨੇ। ਇਹਨਾਂ ਦੇ ਜੀ ਵੱਖਰੇ ਵੱਖਰੇ ਕਲਰ ਰਹਿਣਗੇ ਤੇ ਵੱਖਰੇ ਵੱਖਰੇ ਡਿਜ਼ਾਈਨ ਰਹਿਣਗੇ। ਸਭ ਤੋਂ ਪਹਿਲਾਂ ਜੀ ਇਹ ਮਸਟਰਡ ਕਲਰ ਦੀ ਜਿਹੜੀ ਸਕੀਵੀ ਹੈਗੀ, ਗੋਲ ਆਪਾਂ ਦੇਖੋ ਨੈਕ ਬਣਾਇਆ, ਫਰੰਟ ਬੈਕ ਆ ਜਿਹੜਾ ਨੈਕ ਆਪਣਾ ਇਹਦਾ ਸੇਮ ਬੁਣਿਆ ਹੋਇਆ ਹੈਗਾ। ਇਸ ਤਰ੍ਹਾਂ ਜੀ ਮਸਟਰਡ ਕਲਰ ਹੈਗਾ, ਇਹਨੂੰ ਆਪਾਂ ਰੈੱਡ ਤੇ ਫਰੋਜੀ ਕਲਰ ਨਾਲ ਦੇਖੋ ਡਿਜ਼ਾਈਨ ਕੀਤਾ ਇਸ ਤਰ੍ਹਾਂ ਜੀ। ਇਸ ਤਰ੍ਹਾਂ ਦੇਖੋ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇ ਤੇ ਬਾਹਾਂ ਦੇ ਜਿਹੜਾ ਬਾਰਡਰ ਬਣਿਆ ਹੋਇਆ ਉਹ ਵੀ ਆਪਾਂ ਨੇ ਪੂਰਾ ਚੌੜਾ ਬਣਾ ਕੇ ਹਨਾ ਬਹੁਤ ਹੀ ਸੋਹਣਾ ਬਣਾਇਆ ਤੇ ਨੀਚੇ ਬਾਰਡਰ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਬੈਕ ਸਾਈਡ ਤੇ ਜੀ ਦੇਖੋ ਆਪਾਂ ਨੇ ਜਿਹੜਾ ਉਹ ਡਿਜ਼ਾਈਨ ਨਹੀਂ ਪਾਇਆ, ਪਲੇਨ ਰੱਖਿਆ ਹੈਗਾ ਬੁਣ ਕੇ। ਫਰੰਟ ਤੇ ਬਾਹਾਂ ਤੇ ਦੇਖੋ ਆਪਾਂ ਨੇ ਇਹ ਡਿਜ਼ਾਈਨ ਕੀਤਾ। ਪਹਿਲਾਂ ਦੇਖੋ ਜੀ ਆਪਾਂ ਇਹਨੂੰ ਸਿਲਾਈ ਨਾਲ ਬੁਣਿਆ ਹੈਗਾ, ਸਿਲਾਈਆਂ ਨਾਲ ਬੁਣਿਆ ਤੇ ਫਿਰ ਆਪਾਂ ਸੂਈ ਨਾਲ ਇਹਨਾਂ ਨੂੰ ਆ ਜਿਹੜਾ ਰੈੱਡ ਤੇ ਫਰੋਜੀ ਨਾਲ ਡਿਜ਼ਾਈਨ ਕੀਤਾ ਹੈਗਾ। ਸਾਰੀਆਂ ਜੀ ਕੋਟੀਆਂ, ਜੈਕਟਾਂ, ਸਵੈਟਰਾਂ ਤੇ ਦੇਖੋ ਆਪਾਂ ਵਰਧਮਾਨ ਦੀ ਪੱਛਮ ਲਗਾਉਣੇ ਆਂਗੇ। ਇਹਦੀ ਲੈਂਥ ਦੀ ਆਪਾਂ ਗੱਲ ਕਰੀਏ ਜੀ 18-19 ਇੰਚ ਦੇਖੋ ਇਹਦੀ ਲੈਂਥ ਹੈਗੀ ਤੇ ਫਿਟਿੰਗ ਜੀ ਨੇ ਭੈਣਾਂ ਦੀ ਦੇਖੋ ਫਿਟਿੰਗ ਜੀ 18 ਤੋਂ ਲੈ ਕੇ 20 ਇੰਚ ਦੇ ਵਿਚਕਾਰ ਹੈਗੀ ਹੈਗੀ, ਉਹਨਾਂ ਦੇ ਇਹ ਦੇਖੋ ਪ੍ਰੋਪਰ ਨਾਪਦੀ ਹੈ। ਬਹੁਤ ਹੀ ਸੋਹਣਾ ਦੇਖੋ ਇਹ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਸ ਤੋਂ ਜਿਹੜਾ ਆਪਾਂ ਨੇ ਅਗਲਾ ਪੀਸ ਤਿਆਰ ਕੀਤਾ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਹ ਪੀਸ ਦਾ ਜੀ ਵਾਈਟ ਕਲਰ ਹੈ, ਗੋਲ ਨੈਕ ਬਣਾਇਆ ਇਸ ਤਰ੍ਹਾਂ ਆਪਾਂ ਤੇ ਰੈੱਡ ਦੇ ਵਿੱਚ ਆਪਾਂ ਨੇ ਜਿਹੜਾ ਮਲਟੀ ਕਲਰ ਹਨਾ ਯੂਜ਼ ਕਰਕੇ ਆਪਾਂ ਇਹਨੂੰ ਡਿਜ਼ਾਈਨ ਕੀਤਾ। ਗੋਲ ਇਹਦਾ ਦੇਖੋ ਨੈਕ ਬਣਾਇਆ, ਲੈਂਥ ਇਹਨਾਂ ਦੀ ਆਪਾਂ ਨੇ ਸੇਮ ਰੱਖੀ ਹੈ ਜੀ। ਇਸ ਤਰ੍ਹਾਂ ਬਾਹਾਂ ਤੇ ਵੀ ਬਾਰਡਰ ਜਿਹੜਾ ਆਪਾਂ ਨੇ ਪੂਰਾ ਚੌੜਾ ਬਣਾਇਆ ਹੈਗਾ। ਫਿਟਿੰਗ ਦੀ ਗੱਲ ਕਰੀਏ ਜੀ ਆਪਾਂ ਇਹਨਾਂ ਦੀ ਫਿਟਿੰਗ ਦੇਖੋ ਸੇਮ ਰੱਖੀ ਹੈਗੀ। ਹੁਣ ਇੱਕ ਵਾਰ ਤੁਹਾਨੂੰ ਇਹਨੂੰ ਹਨਾ ਆਪਾਂ ਜਿਹੜੀ ਇਹਦੀ ਬਾਂਹ ਦੀ ਫਿਟਿੰਗ ਆ ਉਹ ਚੈੱਕ ਕਰਾਉਣੇ ਆ, ਪਾ ਕੇ ਦਿਖਾਉਣੇ ਆਗੇ ਵੀ ਕਿਸ ਤਰ੍ਹਾਂ ਦੀ ਇਹ ਦੇਖੋ ਇਹਦੀ ਫਿਟਿੰਗ ਆਉਂਦੀ ਹੈਗੀ। ਕਈ ਭੈਣਾਂ ਕਹਿੰਦੀਆਂ ਨੇ ਵੀ ਹਨਾ ਵੀ ਮੂਹਰੋਂ ਤਾਂ ਜੀ ਇਹ ਮਾੜਾ ਜਿਹਾ ਮੂੰਹ ਹੈ ਇਹਨਾਂ ਦਾ। ਇਸ ਤਰ੍ਹਾਂ ਜੀ ਦੇਖੋ ਇਹ ਪਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ, ਐਨ ਵਧੀਆ ਹਨਾ ਬਾਂਹ ਆਪਣੀ ਸੈੱਟ ਆ ਜਾਂਦੀ ਹੈ ਇਹਦੀ ਫਿਟਿੰਗ। ਪਾਉਣ ਤੋਂ ਬਾਅਦ ਜੀ ਦੇਖੋ ਮਾੜੀ ਮੋਟੀ ਇਹ ਹਨਾ ਲੂਜ਼ ਹੁੰਦੀ ਹੋਏਗੀ ਵੀ ਬਹੁਤ ਵਧੀਆ ਦੇਖੋ ਫਿਟਿੰਗ ਆਉਂਦੀ ਹੈਗੀ। ਇਦਾਂ ਦੀ ਗੱਲ ਨਹੀਂ ਹੈਗੀ ਵੀ ਹਨਾ ਵੀ ਟਾਈਟ ਜੀ ਰਹਿੰਦੀ ਹੈ ਜਾਂ ਬਾਹਲੀ ਲੂਜ਼ ਰਹਿੰਦੀ ਹੈਗੀ। ਬਹੁਤ ਹੀ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਬੈਕ ਸਾਈਡ ਤੇ ਦੇਖੋ ਆਪਾਂ ਨੇ ਇਸ ਤਰ੍ਹਾਂ ਪਲੇਨ ਰੱਖਿਆ ਜਿਵੇਂ ਆਪਾਂ ਮਸਟਰਡ ਦੇ ਰੱਖਿਆ ਸੀਗਾ, ਮਸਟਰਡ ਸਕੀਵੀ ਜਿਹੜੀ ਬੁਣੀ ਸੀ ਉਸ ਤਰ੍ਹਾਂ। ਸਾਰਿਆਂ ਪੀਸਾਂ ਤੇ ਜੀ ਦੇਖੋ ਆਪਾਂ ਨੇ ਵਰਧਮਾਨ ਦੀ ਪੱਛਮ ਲਗਾਈ ਹੈ। ਸੇਮ ਇਸੇ ਤਰ੍ਹਾਂ ਹੀ ਆਪਾਂ ਨੇ ਦੇਖੋ ਹਨਾ ਵਾਈਟ 'ਚ ਇੱਕ ਹੋਰ ਜਿਹੜੀ ਹੈ ਸਕੀਵੀ ਉਹ ਰੈਡੀ ਕੀਤੀ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਪੀਸ ਨੇ ਜਿਹੜੇ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਆਰਡਰ ਕਰ ਸਕਦੇ ਹੋ। ਇਸ ਤੋਂ ਜਿਹੜੀ ਅਗਲੀ ਆਪਾਂ ਨੇ ਸਕੀਵੀ ਬਣਾਈ ਹੈ ਉਹ ਵੀ ਵਾਈਟ ਕਲਰ ਦੀ ਹੈਗੀ। ਉਹ ਵੀ ਦੇਖੋ ਪੀਸ ਜੀ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਤੇ ਵੀ ਆਪਾਂ ਨੇ ਦੇਖੋ ਵਰਧਮਾਨ ਦੀ ਪੱਛਮ ਲਗਾਈ ਹੈ। ਇਹ ਥੋੜੇ ਜਿਹੇ ਜੀ ਆਪਾਂ ਨੇ ਜਿਹੜੇ ਆ ਬਾਕਸ ਬਣਾਏ ਨੇ ਉਹ ਥੋੜੇ ਵੱਡੇ ਬਣਾ ਲਏ ਤੇ ਨੈਕ ਦਾ ਆਪਾਂ ਇਹਦਾ ਫਰਕ ਹੈਗਾ। ਫਰੰਟ ਨੈਕ ਜੀ ਜਿਹੜਾ ਆਪਾਂ ਨੇ ਦੇਖੋ ਵੱਡਾ ਰੱਖਿਆ ਤੇ ਬੈਕ ਨੈਕ ਛੋਟਾ ਹੈਗਾ। ਇਸ ਤਰ੍ਹਾਂ ਆਪਾਂ ਨੇ ਬਾਰਡਰ ਐਦਾਂ ਬੁਣ ਕੇ ਹਨਾ ਪੂਰੀ ਫਿਨਿਸ਼ਿੰਗ ਨਾਲ ਦੇਖੋ ਆਪਾਂ ਇਹਨਾਂ ਨੂੰ ਬੁਣਿਆ ਹੈਗਾ।
ਲੈਂਥ ਜੀ ਸਾਰੇ ਪੀਸਾਂ ਦੀ ਦੇਖੋ ਸੇਮ ਰਹੂਗੀ, ਸੇਮ ਫਿਟਿੰਗ ਰਹੂਗੀ। ਇਹ ਜਿਹੜੇ ਆਪਾਂ ਨੇ ਪੀਸ ਰੈਡੀ ਕੀਤੇ ਨੇ, ਇਹ ਸੇਮ ਲੈਂਥ ਦੇ ਨੇ, ਸੇਮ ਫਿਟਿੰਗ ਦੇ ਨੇਗੇ। ਬੈਕ ਸਾਈਡ ਤੇ ਆਪਾਂ ਦੇਖੋ ਇਹਦੇ ਹਨਾ ਜਿਹੜੇ ਡਿਜ਼ਾਈਨਿੰਗ ਨਹੀਂ ਕੀਤੀ ਤੇ ਇਸ ਤਰ੍ਹਾਂ ਆਪਾਂ ਨੇ ਪਲੇਨ ਰੱਖਿਆ ਹੈਗਾ। ਇਸ ਤਰ੍ਹਾਂ ਜੀ ਆਪਾਂ ਦੇਖੋ ਇਹਦੇ ਨਾਲ ਦੇ ਆਪਾਂ ਨੇ ਇਹ ਜਿਹੜੇ ਤਿੰਨ ਪੀਸ ਨੇ ਰੈਡੀ ਕੀਤੇ ਨੇਗੇ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਪੀਸ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਹਨਾ, ਜਾਂ ਸਾਤੋਂ ਬਣਵਾਉਣਾ ਚਾਹੁੰਦੇ ਹੋਗੇ, ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ, WhatsApp message ਕਰਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਜਿਹੋ ਜਿਹਾ ਮਰਜ਼ੀ ਕਲਰ ਦੱਸ ਕੇ ਜੀ ਹਨਾ ਸਾਤੋਂ ਪੀਸ ਨੇ ਰੈਡੀ ਕਰਵਾ ਸਕਦੇ ਹੋਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਈ ਵਾਰ ਜੀ ਆਪਾਂ ਨੇ ਹੋਰ ਡਿਜ਼ਾਈਨਿੰਗ ਪਾ ਕੇ ਵੀ ਹਨਾ ਪੀਸ ਰੈਡੀ ਕਰਨੇ ਨੇ, ਉਹ ਵੀ ਤੁਸੀਂ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਜਿਵੇਂ ਕਈਆਂ ਨੂੰ ਗੋਲ ਨੈਕ ਨਹੀਂ ਪਸੰਦ, ਚੌਰਸ ਨੈਕ ਬਣਾਉਣਾ, ਉਹ ਵੀ ਆਪਾਂ ਤੋਂ ਹਨਾ ਪੀਸ ਨੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਇਸ ਤੋਂ ਜਿਹੜੀ ਅਗਲੀ ਸਕੀਵੀ ਹੈ, ਇਹਦਾ ਡਿਜ਼ਾਈਨ ਜੀ ਦੇਖੋ ਵੱਖਰਾ ਹੈਗਾ। ਇਸ ਤਰ੍ਹਾਂ ਆਪਾਂ ਨੇ ਦੇਖੋ ਗੋਲ ਨੈਕ ਬਣਾਇਆ, ਐਦਾਂ ਬੁਣਤੀ ਪਾਈ ਹੈ ਤੇ ਨੀਚੇ ਇਸ ਤਰ੍ਹਾਂ ਬਾਰਡਰ ਬਣਾਇਆ ਹੋਇਆ ਹੈਗਾ। ਫਿਨਿਸ਼ਿੰਗ ਜੀ ਤੁਸੀਂ ਆਪਣੇ ਕੰਮ ਦੀ ਦੇਖੋ ਚੈੱਕ ਕਰ ਸਕਦੇ ਹੋਗੇ। ਲਾਈਟ ਜਿਹਾ ਕਲਰ ਹੈਗਾ ਇਹ। ਵਰਧਮਾਨ ਦੀ ਦੇਖੋ ਆਪਾਂ ਨੇ ਇਹਨਾਂ ਤੇ ਪੱਛਮ ਲਗਾਈ ਹੈਗੀ। ਇਸ ਤਰ੍ਹਾਂ ਦੇਖੋ ਬਾਹਾਂ ਬਣੀਆਂ ਹੋਈਆਂ ਨੇਗੇ, ਬਾਹਾਂ 'ਚ ਵੀ ਆਪਾਂ ਦੇਖੋ ਡਿਜ਼ਾਈਨ ਪਾਇਆ ਤੇ ਇਸ ਤਰ੍ਹਾਂ ਬਾਰਡਰ ਬਣਾਇਆ ਹੋਇਆ। ਬਹੁਤ ਹੀ ਸੋਹਣਾ ਇਹ ਵੀ ਪੀਸ ਬਣ ਕੇ ਰੈਡੀ ਹੋਇਆ ਹੈਗਾ। ਇਹ ਪੀਸਾਂ ਤੇ ਜੀ ਆਪਾਂ ਨੇ ਦੇਖੋ ਬੈਕ ਪੀਸ ਤੇ ਵੀ ਦੇਖੋ ਬੁਣਤੀ ਪਾਈ ਹੋਈ ਹੈਗੀ। ਇਸ ਤਰ੍ਹਾਂ ਗੋਲ ਨੈਕ ਬਣਾਇਆ ਹੋਇਆ ਹੈਗਾ। ਆਪਦੀ ਮਰਜ਼ੀ ਅਨੁਸਾਰ ਜੀ ਤੁਸੀਂ ਕਹੇ ਜਿਹਾ ਕਲਰ ਹਨਾ ਮਰਜ਼ੀ ਭੇਜ ਕੇ ਆਪਾਂ ਤੋਂ ਇਹ ਪੀਸ ਰੈਡੀ ਕਰਵਾ ਸਕਦੇ ਹੋਗੇ ਤੇ ਬਾਰਡਰ ਵੀ ਆਪਦੇ ਅਨੁਸਾਰ ਹਨਾ ਵੱਧ ਘੱਟ ਰਖਾ ਸਕਦੇ ਹੋ। ਬਾਰਡਰ ਜੀ ਜਿਵੇਂ ਇਹ ਹਨਾ ਸਕੀਵੀ ਤੇ ਆਪਾਂ ਨੇ ਘੱਟ ਪਾਇਆ ਹੋਇਆਗਾ, ਆਪਾਂ ਵੱਧ ਵੀ ਬਾਰਡਰ ਪਾ ਕੇ ਹਨਾ ਇਹ ਪੀਸ ਨੂੰ ਰੈਡੀ ਕਰ ਸਕਦੇ ਹਾਂ। ਇਸ ਤਰ੍ਹਾਂ ਜੀ ਕਈ ਕਲਰਾਂ 'ਚ ਦੇਖੋ ਆਪਾਂ ਨੇ ਇਹ ਸਕੀਵੀਆਂ ਜਿਹੜੀਆਂ ਰੈਡੀ ਕੀਤੀਆਂ ਨੇਗੀਆਂ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਕਲਰ ਹੈਗਾ। ਇਹਦੀ ਡਿਜ਼ਾਈਨਿੰਗ ਵੀ ਆਪਾਂ ਨੇ ਦੇਖੋ ਵੱਖਰੀ ਬਣਾਈ ਹੈਗੀ। ਵੀ ਸ਼ੇਪ ਦਾ ਦੇਖੋ ਨੈਕ ਬਣਾਇਆ। ਇਹਦੀ ਜਿਹੜੀ ਆਪਾਂ ਨੇ ਫੱਟੀ ਬੁਣੀ ਹੈਗੀ, ਉਹ ਜਿਵੇਂ ਆਪਾਂ ਜਾਕਟ ਦੀ ਫੱਟੀ ਰੱਖਦੇ ਹਾਂ ਉਸ ਤਰ੍ਹਾਂ ਪੂਰੀ ਖੁੱਲ੍ਹਦੀ ਬੁਣੀ ਹੈ ਤੇ ਨਾਲ ਮੈਚ ਕਰਦੇ ਜਾਕਟ ਸਕੀਵੀ ਦੇ ਕਲਰ ਨਾਲ ਹਨਾ ਆਪਾਂ ਨੇ ਬਟਨ ਲਗਾਏ ਨੇ ਤੇ ਬਾਹਾਂ ਤੇ ਵੀ ਇਸ ਤਰ੍ਹਾਂ ਬੁਣਤੀ ਪਾਈ ਹੈ। ਪੂਰੀ ਫਿਟਿੰਗ ਦਾ ਦੇਖੋ ਇਹ ਪੀਸ ਬਣਿਆ ਹੋਇਆ ਹੈਗਾ ਤੇ ਨੀਚੇ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਇਹ ਆਪਾਂ ਜੈਕਟ ਦੀ ਲੁੱਕ 'ਚ ਹਨਾ ਇਹ ਪੀਸ ਰੈਡੀ ਕੀਤਾ। ਸਕੀਵੀ ਦੀ ਲੁੱਕ 'ਚ ਜੀ ਆਪਾਂ ਨੇ ਪਹਿਲਾਂ ਹਨਾ ਪਿਛਲੀ ਵੀਡੀਓ 'ਚ ਤੁਸੀਂ ਦੇਖੀ ਹੈ, ਬਲਾਊਜ਼ ਵੀ ਰੈਡੀ ਕੀਤੇ ਸੀ, ਉਹ ਵੀ ਬਹੁਤ ਸੋਹਣੇ ਬੁਣੇ ਹੋਏ ਸੀਗੇ। ਇਹ ਵੀ ਪੀਸ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਆਪਾਂ ਨੇ ਬਹੁਤ ਵਧੀਆ ਬਣਾਇਆ।
ਇਹਦਾ ਆਪਾਂ ਨੇ ਦੇਖੋ ਬੋਟ ਨੈਕ ਬਣਾਇਆ। ਇਹ ਤੇ ਜਿਹੜੀ ਪੱਛਮ ਲੱਗੀ ਹੋਈ ਹੈ ਜੀ, ਉਹ ਆਪਾਂ ਨੇ 3 ਪਲਾਈ ਦੀ ਲਗਾਈ ਹੋਈ ਹੈ। ਨੀਚੇ ਇਸ ਤਰ੍ਹਾਂ ਬਾਰਡਰ ਬਣਿਆ ਤੇ ਬਾਹਾਂ ਤੇ ਵੀ ਆਪਾਂ ਦੇਖੋ ਵਿਚਾਲੇ ਹਨਾ, ਵਿਚਾਲੇ ਵਿਚਾਲੇ ਬੁਣਤੀ ਪਾਈ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਸਾਈਡਾਂ ਤੋਂ ਪਲੇਨ ਰੱਖੀ ਹੈ। ਇਸ ਤਰ੍ਹਾਂ ਬਾਹਾਂ ਦਾ ਆਪਾਂ ਨੇ ਬਾਰਡਰ ਬਣਿਆ, ਬਾਰਡਰ ਬਣਿਆਗਾ। ਆ ਦੇਖੋ ਜੀ, ਵਿਚਾਲੇ ਆਪਾਂ ਸੋਨੇ ਇਹਦੀ ਬੁਣਤੀ ਹੈ ਜਿਹੜੀ ਹਨਾ, ਵਿੱਚ ਪੀਸ ਦੇ ਆਪਾਂ ਨੇ ਪਾਈ ਹੋਈ ਹੈ। ਇਸ ਤਰ੍ਹਾਂ ਆਪਾਂ ਨੇ ਬਾਹਾਂ 'ਚ ਪਾ ਕੇ ਇਹਨੂੰ ਹਨਾ ਡਿਜ਼ਾਈਨ ਕੀਤਾ ਹੈਗਾ। ਇਹ ਵੀ ਬਹੁਤ ਹੀ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ, ਪੂਰੀ ਫਿਟਿੰਗ ਵਾਲਾ ਪੀਸ ਹੈਗਾ। ਕਈ ਪੀਸਾਂ ਤੇ ਜੀ ਦੇਖੋ ਆਪਾਂ ਨੇ ਵਰਧਮਾਨ ਦੀ ਪੱਛਮ ਲਗਾਈ ਹੈਗੀ, ਕਈ ਤੇ ਆਪਾਂ ਨੇ 3 ਪਲਾਈ ਦੇ ਪੱਛਮ ਹਨਾ ਲਗਾ ਕੇ ਵੀ ਪੀਸ ਨੇ ਜਿਹੜੇ ਰੈਡੀ ਕੀਤੇ ਨੇ। ਤੁਸੀਂ ਆਪਦੀ ਮਰਜ਼ੀ ਅਨੁਸਾਰ ਜੀ ਹਨਾ, ਚਾਹੇ ਵਰਧਮਾਨ ਦੀ ਪੱਛਮ ਲਗਾ ਲਓ, ਚਾਹੇ 3 ਪਲਾਈ ਦੀ ਹਨਾ, ਉਹ ਆਪਦੀ ਇੱਛਾ ਹੈਗੀ। ਪੀਸ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ ਜੀ, ਪਰ ਆਪਾਂ ਨੂੰ ਹਨਾ ਟਾਈਮ ਦੀ ਜ਼ਰੂਰਤ ਪਊਗੀ, ਕਿਉਂਕਿ ਇਹਨਾਂ ਨੂੰ ਬੁਣਨ ਨੂੰ ਦੇਖੋ ਟਾਈਮ ਲੱਗ ਜਾਂਦਾ ਹੈਗਾ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਨੀਚੇ ਇਸ ਤਰ੍ਹਾਂ ਬਾਰਡਰ ਬਣਿਆ। ਇਹਦੀ ਆਪਾਂ ਦੇਖੋ ਜੀ ਫੱਟੀ ਹੈ ਜਿਹੜੀ ਘੱਟ ਰੱਖੀ ਹੈ, ਬਾਰਡਰ ਤੋਂ ਉੱਪਰ ਆਪਾਂ ਨੇ ਫੱਟੀ ਬੁਣੀ ਹੈ। ਇਸ ਤਰ੍ਹਾਂ ਇਹਦੇ ਬਟਨ ਲਗਾਏ ਨੇ, ਬਟਨ ਜਿਹੜੇ ਨੇ ਇਸ ਤਰ੍ਹਾਂ ਖੁੱਲ੍ਹਦੇ ਨੇਗੇ, ਨਾਲ ਮੈਚ ਕਰਦੇ ਆਪਾਂ ਨੇ ਦੇਖੋ ਬਟਨ ਲਗਾਏ ਨੇਗੇ। ਇਹ ਜਿਹੜੀਆਂ ਸਕੀਵੀਆਂ ਹੁੰਦੀਆਂ ਨੇ ਜੀ ਦੇਖੋ ਸ਼ਾਰਟ 'ਚ ਬੁਣੀਆਂ ਜਾਂਦੀਆਂ ਨੇਗੀਆਂ। ਇਸ ਤਰ੍ਹਾਂ ਨੈਕ ਬਣਾ ਕੇ ਆਪਾਂ ਨੇ ਪੂਰੀ ਹਨਾ ਫਿਨਿਸ਼ਿੰਗ ਨਾਲ ਇਹ ਪੀਸ ਰੈਡੀ ਕੀਤੇ ਨੇਗੇ ਤੇ ਬਾਹਾਂ ਤੇ ਵੀ ਬੁਣਤੀ ਪਾਈ ਹੈ ਤੇ ਬੈਕ ਸਾਈਡ ਤੇ ਵੀ ਆਪਾਂ ਦੇਖੋ ਬੁਣਤੀ ਪਾਈ ਹੈਗੀ। ਸਾਰੇ ਪੀਸ ਤੇ ਦੇਖੋ ਇਹਦੇ ਬੁਣਤੀ ਪਈ ਹੋਈ ਹੈਗੀ। ਇਹਦੀ ਲੈਂਥ ਹੈ ਥੋੜ੍ਹੀ ਜਿਹੀ ਜੀ ਘੱਟ ਹੈਗੀ, ਇਹਦੀ ਲੈਂਥ 17 ਕੁ ਇੰਚ, 16-17 ਕੁ ਇੰਚ ਲੈਂਥ ਹੋਊਗੀ ਇਹਦੀ। ਤੇ ਬਾਹਾਂ ਵੀ ਜੀ 22-23 ਇੰਚ ਹੈਗੀਆਂ ਨੇਗੀਆਂ। ਜਿਹੜੀਆਂ ਭੈਣਾਂ ਦਾ ਦੇਖੋ ਇਹ ਨਾਪ ਦੀ ਹਨਾ ਆਉਂਦੀ ਹੈਗੀ ਤਾਂ ਸਾਨੂੰ ਆਰਡਰ ਕਰ ਸਕਦੇ ਨੇ। ਤੇ ਫਿਟਿੰਗ 18-19 ਇੰਚ ਫਿਟਿੰਗ ਦੇ ਹਨਾ ਪ੍ਰੋਪਰ ਨਾਪ ਦੀ ਇਹ ਜਿਹੜੀ ਹੈ ਸਕੀਵੀ ਬਣੀ ਹੋਈ ਹੈ। ਇਸ ਤੋਂ ਬਾਅਦ ਜੀ ਜਿਹੜਾ ਆਪਾਂ ਨੇ ਅਗਲਾ ਪੀਸ ਰੈਡੀ ਕੀਤਾ ਉਹ ਵੀ ਬਹੁਤ ਵਧੀਆ ਬਣਿਆ ਹੋਇਆ। ਇਹ 'ਤੇ ਵੀ ਆਪਾਂ ਦੇਖੋ ਵਰਧਮਾਨ ਦੀ ਪੱਛਮ ਲਗਾਈ ਹੈ। ਇਹ ਥੋੜ੍ਹੀ ਜਿਹੀ ਸ਼ਾਈਨ ਵਾਲੀ ਪੱਛਮ ਹੈ ਜੀ ਇਹਦੇ ਜਿਹੜਾ ਪੀਸ ਤੇ ਲੱਗੀ ਹੋਈ ਹੈ। ਚੌਰਸ ਨੈਕ ਬੁਣਿਆ, ਇਸ ਤਰ੍ਹਾਂ ਲਸਣਾਂ ਜਿਹੀ ਵਾਲੀ ਆਪਾਂ ਨੇ ਬੁਣਤੀ ਪਾਈ ਹੈ। ਨੀਚੇ ਉਸੇ ਤਰ੍ਹਾਂ ਆਪਾਂ ਨੇ ਬਾਰਡਰ ਦੇਖੋ ਬੁਣਿਆ ਇਹਦਾ। ਬਾਹਾਂ ਤੇ ਵੀ ਆਪਾਂ ਨੇ ਸੇਮ ਇਸੇ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੈ। ਤੇ ਇਹਦੀ ਆਪਾਂ ਹੁਣ ਤੁਹਾਨੂੰ ਲੈਂਥ ਚੈੱਕ ਕਰਾਉਣੇ ਆ ਵੀ ਲੈਂਥ ਇਹਦੀ ਕਿੰਨੀ ਹੈਗੀ। ਇਹਦੀ ਲੈਂਥ ਹੈਗੀ ਹੈ ਜੀ 19 ਇੰਚ, 19 ਇੰਚ ਲੈਂਥ ਹੈਗੀ।
ਇਸ ਤੋਂ ਬਾਅਦ ਜੀ ਆਪਾਂ ਇਹਦੀ ਫਿਟਿੰਗ ਵੀ ਮਿਣ ਕੇ ਦੱਸਦੇ ਹਾਂ ਵੀ ਫਿਟਿੰਗ ਕਿੰਨੀ ਹੈਗੀ। ਫਿਟਿੰਗ ਦੇਖੋ ਜੀ ਇਹਦੀ ਇੱਥੋਂ 18 ਇੰਚ ਹੈ। ਜਿਹੜੀਆਂ ਭੈਣਾਂ ਦੀ ਬ੍ਰੈਸਟ 20-21 ਇੰਚ ਹੈਗੀ ਆ, ਉਹਨਾਂ ਦੇ ਇਹ ਪ੍ਰੋਪਰ ਨਾਪ ਦੀ ਹੈਗੀ। ਤੇ ਬਾਂਹ ਦੀ ਵੀ ਲੈਂਥ ਆਪਾਂ ਤੁਹਾਨੂੰ ਮਿਣ ਕੇ ਦੱਸਦੇ ਹਾਂ। ਬਾਂਹ ਜੀ ਦੇਖੋ 22 23 ਇੰਚ ਲੈਂਥ ਇਹਦੀ ਬਾਂਹ ਦੀ ਹੈਗੀ। ਇਸ ਤਰ੍ਹਾਂ ਜਿਹੜੀਆਂ ਭੈਣਾਂ ਦੇ ਹਨਾ ਇਹ ਨਾਪ ਹੈਗਾ ਗਾ ਜੀ, ਸਾਨੂੰ ਇਹ WhatsApp ਤੇ ਮੈਸੇਜ ਕਰਕੇ ਆਰਡਰ ਕਰ ਸਕਦੇ ਨੇ। ਇਹ ਜਿਹੜੀ ਹਨਾ ਸਕੀਵੀ ਦਾ ਕਲਰ ਹੈ ਜੀ, ਗ੍ਰੇ ਕਲਰ ਹੈਗਾ। ਇਹ ਵੀ ਬਹੁਤ ਹੀ ਸੋਹਣਾ ਦੇਖੋ ਪੀਸ ਬਣ ਕੇ ਤਿਆਰ ਹੋਇਆ। ਸਾਰੇ ਹਨਾ ਸਕੀਵੀਆਂ ਤੇ ਆਪਾਂ ਨੇ ਦੇਖੋ ਵੱਖਰੇ ਵੱਖਰੇ ਕਲਰ ਲਾਏ ਨੇਗੇ, ਵੱਖਰੇ ਵੱਖਰੇ ਡਿਜ਼ਾਈਨ ਪਾਏ ਨੇ। ਕਈ ਪੀਸ ਜੀ ਆਪਾਂ ਨੇ ਹਨਾ ਕਸਟਮਰ ਦੇ ਵੀ ਰੈਡੀ ਕੀਤੇ ਨੇਗੇ ਇਹਨਾਂ ਚੋਂ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹਦਾ ਹਨਾ ਕਲਰ ਪੀਚ ਹੈਗਾ। ਇਹ 'ਤੇ ਜੀ ਆਪਾਂ ਇਸ ਤਰ੍ਹਾਂ ਦੀ ਦੇਖੋ ਬੁਣਤੀ ਪਾਈ ਹੈ, ਨੀਚੇ ਇਸ ਤਰ੍ਹਾਂ ਬਾਰਡਰ ਬਣਾਇਆ, ਬਾਹਾਂ ਤੇ ਇਸ ਤਰ੍ਹਾਂ ਬੁਣਤੀ ਪਾਈ ਹੈਗੀ, ਟੇਢੀਆਂ ਲਾਈਨਾਂ ਵਾਲੀ ਦੇਖੋ ਬੁਣਤੀ ਹੈਗੀ। ਬਾਹਾਂ ਦਾ ਜਿਹੜਾ ਬਾਰਡਰ ਆਪਾਂ ਦੇਖੋ ਸੇਮ ਹੀ ਰੱਖਿਆ, ਗੋਲ ਇਹਦਾ ਨੈਕ ਬਣਾਇਆ, ਫਰੰਟ ਤੇ ਬੈਕ ਦੇਖੋ ਬੁਣਤੀ ਆਪਾਂ ਨੇ ਇਹਦੀ ਸੇਮ ਰੱਖੀ ਹੈ। ਇਹਦੀ ਵੀ ਫਿਟਿੰਗ ਦੇਖੋ ਜੀ ਸੇਮ ਹੀ ਹੈਗੀ, ਸੇਮ ਲੈਂਥ ਹੈਗੀ, ਜਿਹੜੀ ਇਹ ਸਕੀਵੀ ਦੀ ਲੈਂਥ ਹੈਗੀ ਸੇਮ ਹੈਗੀ। ਇਸ ਤਰ੍ਹਾਂ ਦੇਖੋ ਬਹੁਤ ਹੀ ਸੋਹਣਾ ਇਹ ਜਿਹੜਾ ਪੀਸ ਹੈ ਉਹ ਵੀ ਬਣ ਕੇ ਤਿਆਰ ਹੋਇਆ ਹੈਗਾ। ਇਸ ਤੋਂ ਬਾਅਦ ਜੀ ਜਿਹੜਾ ਆਪਾਂ ਨੇ ਅਗਲਾ ਪੀਸ ਰੈਡੀ ਕੀਤਾ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਜਿਹੜੇ ਪੀਸ ਨੇ ਜੀ ਆਪਾਂ ਦੇਖੋ ਦੋਏ ਇੱਕੋ ਕਲਰ ਦੇ ਰੈਡੀ ਕੀਤੇ ਨੇਗੇ, ਡਿਜ਼ਾਈਨਿੰਗ ਇਹਨਾਂ ਦੀ ਵੱਖਰੀ ਵੱਖਰੀ ਹੈ। ਇਹ ਜਿਹੜੇ ਪੀਸ ਨੇ ਇਹਨਾਂ ਤੇ ਆਪਾਂ ਦੇਖੋ 3 ਪਲਾਈ ਦੀ ਜਿਹੜੀ ਪੱਛਮ ਲਗਾਈ ਹੈ, ਨੀਚੇ ਇਸ ਤਰ੍ਹਾਂ ਬਾਰਡਰ ਬਣਿਆ ਤੇ ਵੀ ਸ਼ੇਪ ਦਾ ਨੈਕ ਬਣਿਆ। ਇਹ ਮਲਟੀ 'ਚ ਜੀ ਦੇਖੋ ਆਪਾਂ ਨੇ ਇਹ ਜਿਹੜਾ ਪੀਸ ਰੈਡੀ ਕੀਤਾ ਹੈਗਾ 3 ਪਲਾਈ ਦੀ ਪੱਛਮ ਲਗਾ ਕੇ, ਤੇ ਇਹਦੇ ਆਪਾਂ ਦੇਖੋ ਸਾਰੇ ਪੀਸ ਤੇ ਹੀ ਬੁਣਤੀ ਪਾਈ ਹੈਗੀ, ਬਾਹਾਂ ਤੇ, ਫਰੰਟ ਤੇ ਤੇ ਬੈਕ ਤੇ। ਤੁਸੀਂ ਚਾਹੋ ਜੀ ਆਪਾਂ ਤੋਂ ਪੀਸ ਹਨਾ 3 ਪਲਾਈ ਦੀ ਪੱਛਮ 'ਚ ਵੀ ਰੈਡੀ ਕਰਾ ਸਕਦੇ ਹੋ, ਆਪਾਂ ਉਹ ਵੀ ਰੈਡੀ ਕਰਕੇ ਦੇ ਦਾਂਗੇ। ਚਾਹੇ ਫਰੰਟ ਤੇ ਬਾਹਾਂ ਤੇ ਬੁਣਤੀ ਪਵਾ ਲਓ, ਬੈਕ ਸਾਈਡ ਤੇ ਨਾ ਪਵਾਵੋ ਹਨਾ, ਉਹ ਵੀ ਪੀਸ ਨੇ ਜਿਹੜੇ ਸੋਹਣੇ ਲੱਗਦੇ ਨੇਗੇ। ਇਸ ਤਰ੍ਹਾਂ ਦੇਖੋ ਆਪਾਂ ਨੇ ਪੂਰਾ ਹਨਾ ਇਸ ਤਰ੍ਹਾਂ ਬਾਰਡਰ ਬਣਿਆ, 4 ਉਂਗਲ ਬਾਰਡਰ ਬਣਿਆ ਹੋਇਆ, ਉੱਪਰ ਆਪਾਂ ਦੇਖੋ ਇਸ ਤਰ੍ਹਾਂ ਬੁਣਤੀ ਪਾਈ ਹੈ। ਇਹ ਆਪਣੇ ਜੀ ਕਸਟਮਰ ਦੇ ਪੀਸ ਨੇਗੇ, ਉਹਨਾਂ ਨੇ ਸੇਮ ਕਲਰ ਭੇ ਹੈ ਨਾ ਦੱਸ ਕੇ ਆਪਾਂ ਤੋਂ ਇਹ ਜਿਹੜੇ ਨੇ ਪੀਸ ਰੈਡੀ ਕਰਵਾਏ ਨੇਗੇ, ਬੁਣਤੀ ਵੀ ਉਹਨਾਂ ਦੀ ਪਸੰਦ ਦੀ ਹੋਏਗੀ। ਤੇ ਜਿਹੜਾ ਦੂਸਰਾ ਪੀਸ ਹੈ ਉਹਦੀ ਵੀ ਆਪਾਂ ਜਿਹੜੀ ਹੈ ਨਾ ਤੁਹਾਨੂੰ ਡਿਜ਼ਾਈਨਿੰਗ ਚੈੱਕ ਕਰਾਉਣੇ ਆਗੇ। ਵੀ ਸ਼ੇਪ ਦਾ ਨੈਕ ਬਣਿਆ ਤੇ ਬੁਣਤੀ ਇਹਨਾਂ ਦੀ ਵੱਖਰੀ ਹੈਗੀ ਤੇ ਲੈਂਥ ਦਾ ਵੀ ਫਰਕ ਹੈ ਥੋੜ੍ਹਾ ਜਿਹਾ। ਇਸ ਤਰ੍ਹਾਂ ਜੀ ਦੇਖੋ ਇਹਦੀ ਵੀ ਹਨਾ ਪੂਰੀ ਫਿਨਿਸ਼ਿੰਗ ਨਾਲ ਆਪਾਂ ਨੇ ਪੀਸ ਰੈਡੀ ਕੀਤੇ ਨੇਗੇ। ਬਟਨ ਲਗਾਏ ਨੇਗੇ, 3 ਬਟਨ ਲਗਾਏ ਨੇ ਤੇ ਇਸ ਤਰ੍ਹਾਂ ਲਾਈਨ ਵਾਲੀ ਬੁਣਤੀ ਪਾਈ ਹੈ।
ਇਸ ਤਰ੍ਹਾਂ ਦੇਖੋ ਇਹਦਾ ਬਾਰਡਰ ਬਣਿਆ ਹੋਇਆ। ਇਹ ਜਿਹੜਾ ਜੀ ਆਪਾਂ ਦੇਖੋ ਬਾਰਡਰ ਬੁਣਿਆ, 4 ਉਂਗਲ ਬਾਰਡਰ ਬੁਣਿਆ ਹੋਇਆ। ਆਪਦੀ ਮਰਜ਼ੀ ਅਨੁਸਾਰ ਜੀ ਆਪਾਂ ਇਹਨੂੰ ਹਨਾ ਬਾਰਡਰ ਵੱਧ ਵੀ ਬੁਣ ਸਕਦੇ ਆਂਗੇ ਤੇ ਉੱਪਰ ਬੁਣਤੀ ਵਾਲਾ ਜਿਹੜਾ ਹਨਾ ਕੰਮ ਹੈ ਉਹ ਘੱਟ ਕਰ ਸਕਦੇ ਹਾਂ। ਤੇ ਬਾਹਾਂ ਤੇ ਇਸ ਤਰ੍ਹਾਂ ਆਪਾਂ ਨੇ ਦੇਖੋ ਬੁਣਤੀ ਪਾ ਕੇ ਹਨਾ ਫਰੰਟ ਬੈਕ ਪੀਸ ਜਿਹੜਾ ਰੈਡੀ ਕੀਤਾ ਹੈਗਾ। ਕਿੰਨਾ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਹ ਜਿਹੜੇ ਦੋਵੇਂ ਪੀਸ ਨੇ ਜੀ ਇੱਕੋ ਜਗ੍ਹਾ ਤੇ ਜਾਣੇ ਨੇ ਤੇ ਦਰਾਣੀ ਜਠਾਣੀ ਦੇ ਦੇਖੋ ਪੀਸ ਨੇਗੇ। ਉਹਨਾਂ ਨੇ ਸਿਰਫ ਬੁਣਤੀ ਦਾ ਹੀ ਫਰਕ ਪਵਾਇਆ ਹੈਗਾ ਤੇ ਜਿਹੜੇ ਕਲਰ ਨੇ ਸੇਮ ਨੇਗੇ। ਸੇਮ ਹੀ ਆਪਾਂ ਦੇਖੋ ਇਹ ਪੀਸ ਉਹ ਕਰੇ ਨੇਗੇ। ਥੋੜ੍ਹਾ ਜਿਹਾ ਮਾੜੀ ਮੋਟੀ 19 21 ਦਾ ਹਨਾ, 19 21 ਦਾ ਜੀ ਨਾਪ ਦੇ ਹਿਸਾਬ ਨਾਲ ਦੇਖੋ ਮਾੜਾ ਮੋਟਾ ਫਰਕ ਹੈਗਾ। ਇਸ ਤਰ੍ਹਾਂ ਜੀ ਆਪਾਂ ਨੇ ਕਈ ਪੀਸਾਂ ਦੇ ਦੇਖੋ ਇਹਨਾਂ ਦੇ ਪਾਰਸਲ ਲਗਵਾਉਣੇ ਨੇਗੇ। ਕਈ ਵਾਰ ਜੀ ਸੋਨੂੰ ਹਨਾ ਇਹਨਾਂ ਚੋਂ ਪੀਸ ਕਈ ਵਾਰ ਪਸੰਦ ਆ ਜਾਂਦੇ ਨੇ ਹਨਾ, WhatsApp ਤੇ ਮੈਸੇਜ ਕਰਕੇ ਸਾਨੂੰ ਪੁੱਛ ਵੀ ਸਕਦੇ ਹੋ ਵੀ ਇਹ ਪੀਸ ਸਾਨੂੰ ਮਿਲ ਜੂਗਾ ਜੀ ਹਨਾ। ਆਪਾਂ ਤੁਹਾਨੂੰ ਦੱਸ ਦਾਂਗੇ ਜੀ ਵੀ ਜਿਹੜਾ ਹਨਾ ਤੁਹਾਨੂੰ ਆ ਪੀਸ ਮਿਲ ਸਕਦਾ ਹੈਗਾ। ਜਿਹੜੀਆਂ ਭੈਣਾਂ ਨੇ ਜੀ ਇਹ ਪੀਸ ਦੇਖੋ ਰੈਡੀ ਕਰਵਾਉਣਾ ਚਾਹੁੰਦੀਆਂ ਨੇਗੀਆਂ ਹਨਾ, ਉਹਨਾਂ ਨੂੰ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ। 15-20 ਦਿਨਾਂ ਤੋਂ ਪਹਿਲਾਂ ਦੇਖੋ ਇਹ ਪੀਸ ਬਣਦੇ ਨਹੀਂ ਹੈਗੇ, ਬੁਣਨ ਨੂੰ ਵੀ ਦੇਖੋ ਬਹੁਤ ਟਾਈਮ ਲੱਗ ਜਾਂਦਾ ਹੈਗਾ। ਇਸ ਤਰ੍ਹਾਂ ਜੀ ਦੇਖੋ ਆਪਾਂ ਨੇ ਕਈ ਪੀਸ ਰੈਡੀ ਕੀਤੇ ਨੇਗੇ। ਵੀਡੀਓ ਜੀ ਚੰਗੀ ਲੱਗੀ ਹਨਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਦੇ ਸੋਹਣੇ ਸੋਹਣੇ ਪੀਸ ਹਨਾ ਬਣਵਾਉਣ ਲਈ ਆਰਡਰ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਦੇ ਆਂਗੇ। ਧੰਨਵਾਦ ਜੀ।